ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਅਸਲ ਦੇ ਵਿੱਚ ਜ਼ਿੰਦਗੀ ਉਹ ਹੈ ਜੇ ਜਿਊਈ ਜਾਵੇ ਤਾਂ। ਵੈਸੇ ਤਾਂ ਸਾਰੇ ਜਿਉਂਦੇ ਆ, ਪਰ ਜ਼ਿੰਦਗੀ ਜਿਊਣੀ ਇੱਕ ਚੀਜ਼ ਹੁੰਦੀ ਹੈ ਤੇ ਜ਼ਿੰਦਗੀ ਕੱਟਣੀ ਇੱਕ ਗੱਲ ਹੁੰਦੀ ਹੈ। ਜਿਊ ਤਾਂ ਸਾਰੇ ਹੀ ਰਹੇ ਆ, ਸਾਹ ਹਰ ਕੋਈ ਲੈ ਰਿਹਾ। ਸਾਹਾਂ ਦਾ ਚੱਲਣਾ ਜ਼ਿੰਦਗੀ ਨਹੀਂ ਹੈ, ਸਾਹਾਂ ਦਾ ਚੱਲਣਾ ਤਾਂ ਇੱਕ ਆਸ਼ੀਰਵਾਦ ਹੈ ਜੋ ਕੁਦਰਤ ਨੇ ਦਿੱਤਾ ਹੈ। ਅਸਲ ਦੇ ਵਿੱਚ ਜ਼ਿੰਦਗੀ ਨੂੰ ਜਿਊਣਾ ਅਸਲ 'ਚ ਜ਼ਿੰਦਗੀ। ਇੱਕ ਬੜੀ ਵਧੀਆ ਗੱਲ ਮੈਂ ਕਿਤੇ ਪੜ੍ਹੀ ਸੀਗੀ, ਬਹੁਤ ਵਧੀਆ ਲੱਗੀ ਮੈਨੂੰ। ਕਹਿੰਦੇ ਜਦੋਂ ਮੈਂ ਉੱਠਾਂ ਤਾਂ ਕਿਸੇ ਪੰਛੀ ਦੀ ਤਰ੍ਹਾਂ ਉੱਡਾਂ। ਜਦੋਂ ਮੈਂ ਉੱਠਾਂ, ਉੱਠਾਂ ਮਤਲਬ ਐਦਾਂ ਲੱਗੇ ਕਿ ਮੇਰਾ ਹੀ ਅਸਮਾਨ ਹੈ, ਐਨ ਪੰਛੀ ਦੀ ਤਰ੍ਹਾਂ ਖੁੱਲ੍ਹ ਕੇ ਜਿਓ, ਖੰਭ ਖਿਲਾਰ ਕੇ। ਸਾਰਾ ਅਸਮਾਨ ਤੁਹਾਡਾ ਏ, ਇਹ ਕੁਦਰਤ ਤੁਹਾਡੀ ਹੈ, ਇਹ ਪਰਮਾਤਮਾ ਨੇ ਕਣ ਕਣ 'ਚ ਜੋ ਰਸ ਭਰਿਆ ਨਾ ਇਸ ਜ਼ਿੰਦਗੀ 'ਚ, ਇਹ ਸਾਰਾ ਕੁਝ ਤੁਹਾਡੇ ਲਈ ਹੋਈ ਹੈ। ਬਸ ਇਹ ਸੋਚੋ, ਹੈ ਨਾ? ਐਵੇਂ ਮੇਰਾ ਤੇਰਾ ਮੇਰਾ ਤੇਰਾ ਮੇਰਾ ਤੇਰਾ ਕੁਝ ਨਹੀਂ ਹੈ, ਕੁਝ ਨਹੀਂ ਹੈ। ਇਹ ਅਸਲ 'ਚ ਵੰਡੀਆਂ ਆਪਾਂ ਪਾਈਆਂ, ਸਾਡੀ ਸੋਚ ਨੇ ਪਾਈਆਂ, ਸਾਡੇ ਦਿਮਾਗ ਨੇ ਪਾਈਆਂ ਕਿ ਇੰਨਾ ਕੁ ਮੇਰਾ, ਮੇਰੇ ਕੋਲ ਇੰਨਾ ਨਹੀਂ ਹੈ, ਮੇਰੇ ਕੋਲ ਇੰਨਾ ਹੈ। ਆਹ ਚੀਜ਼ਾਂ ਜਿਹੜੀਆਂ ਸਾਨੂੰ ਬੜੀਆਂ ਪਰੇਸ਼ਾਨ ਕਰਦੀਆਂ ਨੇ। ਤੇ ਕਹਿੰਦੇ ਇੱਕ ਗੱਲ ਹੋਰ ਵੀ ਆ, ਉੱਡਾਂ ਤਾਂ ਪੰਛੀ ਵਾਂਗੂ, ਫਿਰ ਦੂਜਾ ਕਹਿੰਦਾ ਜੇ ਗਿਰਾਂ, ਜੇ ਕਹਿੰਦਾ ਗਿਰਾਂ ਤਾਂ ਕਿਸੇ ਪੱਤੇ ਦੀ ਤਰ੍ਹਾਂ। ਜਦ ਪਤਾ ਹੀ ਹੈ ਟਾਹਣੀ ਨਾਲੋਂ ਗਿਰਨਾ ਹੀ ਹੈ ਇੱਕ ਦਿਨ, ਤੇ ਫਿਰ ਕੀ ਹੋ ਗਿਆ? ਮਤਲਬ ਨਾ ਜਿਊਣ ਦੇ ਵਿੱਚ ਸੰਕੋਚ ਕਰੋ, ਨਾ ਮਰਨ ਦੇ ਵਿੱਚ ਸੰਕੋਚ ਕਰੋ। ਮਰਨਾ ਤੇ ਇੱਕ ਦਿਨ ਹੀ ਹੈ, ਤੇ ਫਿਰ ਮਰੂ ਮਰੂ ਕਿਉਂ ਕਰਨਾ, ਫਿਰ ਪਰੇਸ਼ਾਨ ਕਿਉਂ ਹੋਣਾ, ਫਿਰ ਜ਼ਿੰਦਗੀ ਨੂੰ ਨਿਚੋੜਨਾ ਕਿਉਂ, ਕਿਉਂ ਦੁਖੀ ਹੋਣਾ? ਅਸੀਂ ਰਸ ਕੱਢਿਆ ਪਿਆ ਜ਼ਿੰਦਗੀ ਦਾ, ਅਸੀਂ ਆਪਣਾ ਰਸ ਕੱਢਿਆ ਪਿਆ ਜ਼ਿੰਦਗੀ ਦਾ, ਸਵਾਹ ਕੱਢਣਾ, ਆਪਣਾ ਰਸ ਨਿਕਲਿਆ ਪਿਆ। ਸ਼ਕਲ ਦੇਖੋ ਕਿਸੇ ਦੇ ਚਿਹਰੇ ਦੀ, ਦੇਖੋ ਹਾਲਤ ਦੇਖੋ ਕੀ ਹੋਈ ਪਈ ਹੈ। ਮੈਂ ਕਿਹਾ ਜੀ ਭਾਗ ਕਿਸੇ ਦੇ ਨਹੀਂ, ਗਲੋ ਕਿਸੇ ਦੇ ਨਹੀਂ, ਆਰਟੀਫਿਸ਼ਲ ਬਿਊਟੀ ਸਭ ਜਗ੍ਹਾ ਤੁਹਾਨੂੰ ਦਿਖਦੀ। ਅੰਦਰੂਨੀ ਤੌਰ ਤੇ ਜਿਹੜਾ ਗਲੋ ਤੇ ਖੁਸ਼ੀ ਆਉਣੀ ਹੈ ਨਾ, ਉਹ ਤੁਹਾਨੂੰ ਤੁਹਾਡੀ ਸੋਚ ਨੇ ਤੇ ਤੁਹਾਡੀਆਂ ਚਿੰਤਾਵਾਂ ਨੂੰ ਦੂਰ ਕਰਨ ਤੇ ਆਉਣੀ ਹੈ। ਅੱਛਾ, ਫਿਰ ਇੱਕ ਗੱਲ ਹੋਰ ਹੈ, ਫਿਰ ਕਹਿੰਦੇ ਜੀ ਕੁਛ ਦਿਖੇ ਤੇ ਚਿੰਤਾ ਨਾ ਕਰੀਏ, ਚਿੰਤਾ ਆਟੋਮੈਟਿਕਲੀ ਹੋ ਜਾਂਦੀ। ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਚਿੰਤਾ ਕਰਨ ਨਾਲ ਕੀ ਚਿੰਤਾ ਠੀਕ ਹੁੰਦੀ ਆ? ਤਾਂ ਤਾਂ ਫਿਰ ਕਰਦੇ ਰਹੋ, ਕਰਦੇ ਰਹੋ, ਕਰਦੇ ਹੀ ਰਹੋ। ਅਗਲਾ ਇਹੀ ਚੀਜ਼ ਕਰਦਾ ਰਹੇ ਵੀ ਚਿੰਤਾ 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 ਚਿੰਤਾ, ਤਾਂ ਕਿ ਇਹ ਚੀਜ਼ ਜਿਹੜੀ ਹੋਈ, ਜਿਹੜੀ ਹੋਈ, ਜਿਹੜੀ ਚੱਲਦੀ ਆ, ਉਹ ਕੀ ਹੋਇਆ, ਉਹ ਕੀ ਹੋਇਆ? ਇਹ ਜੀ ਚਿੰਤਾ ਹੈ, ਇਹ ਜੀ ਮੈਨੂੰ ਪਰੇਸ਼ਾਨੀ ਹੈ। ਚਲੋ ਪਰੇਸ਼ਾਨੀ ਪਰੇਸ਼ਾਨੀ ਕਰਨ ਨਾਲ ਪਰੇਸ਼ਾਨੀ ਠੀਕ ਤੇ ਹੋਣੀ ਨਹੀਂ, ਹੈ ਨਾ? ਜਿੱਦਾਂ ਕਿ ਪੈਸਾ ਪੈਸਾ ਕਰਨ ਨਾਲ ਪੈਸਾ ਕਿਤੋਂ ਗਿਰ ਨਹੀਂ ਜਾਣਾ, ਚੰਗਾ ਚੰਗਾ ਕਹਿਣ ਨਾਲ ਚੰਗਾ ਹੋ ਨਹੀਂ ਜਾਣਾ। ਚੰਗਾ ਤੇ ਮਾੜਾ ਉਹ ਹੈ ਜੋ ਸਾਡੇ ਨਾਲ ਬੀਤ ਰਿਹਾ, ਸਾਡੇ ਨਾਲ ਹੋ ਰਿਹਾ, ਸਾਡੇ ਨਾਲ ਚੱਲ ਰਿਹਾ, ਹੈ ਨਾ? ਤੇ ਉਹ ਚੰਗੇ ਮਾੜੇ ਨੂੰ ਸਹੀ ਕਰਨ ਦੇ ਲਈ, ਰਸਤਾ ਸਾਫ਼ ਕਰਨ ਦੇ ਲਈ ਰੱਬ ਨੇ ਕਈ ਕੁਝ ਦਿੱਤਾ, ਕੁਦਰਤ ਨੇ ਬਹੁਤ ਕੁਝ ਦਿੱਤਾ। ਕੀ ਦਿੱਤਾ? ਸਭ ਤੋਂ ਉੱਤੇ ਦਿਮਾਗ ਦਿੱਤਾ, ਹਿੰਮਤ ਦਿੱਤੀ, ਮੋਢੇ ਦਿੱਤੇ, ਹੱਥ ਪੈਰ ਦਿੱਤੇ, ਲੱਤਾਂ ਦਿੱਤੀਆਂ, ਹੈ ਨਾ? ਜ਼ੁਬਾਨ ਨਾਲ ਕੰਮ ਕਰਨ ਦੇ ਲਈ ਬਿਨਾਂ ਵਜ੍ਹਾ ਤੋਂ ਜਿਹੜੀ ਅਟਕੇ ਨਾ, ਏਡੀ ਲੰਬੀ ਜ਼ੁਬਾਨ ਦਿੱਤੀ।
ਸ਼ਬਦ ਦਿੱਤੇ, ਭਾਸ਼ਾ ਦਿੱਤੀ, ਭਾਵਨਾਵਾਂ ਦਿੱਤੀਆਂ, ਹਰ ਚੀਜ਼ ਕਰਨ ਲਈ ਦਿੱਤੀਆਂ ਨੇ। ਇਹਨਾਂ ਨੂੰ ਅਸੀਂ ਯੂਜ਼ ਕਿਹਦੇ ਲਈ ਕਰ ਲਈਆਂ? ਹਾਏ ਆਹ ਨਹੀਂ ਹੋਇਆ, ਹਾਏ ਉਹ ਨਹੀਂ ਹੋਇਆ, ਹਾਏ ਮਰ ਗਏ, ਹਾਏ ਇੱਦਾਂ, ਹਾਏ ਆਹ ਕਦੋਂ ਹੋਊਗਾ, ਹਾਏ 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 ਕਰਦੇ ਅਸੀਂ ਜ਼ਿੰਦਗੀ ਦੀ ਹਾਏ ਬਣਾਈ ਪਈ। ਕਿਉਂ ਨਹੀਂ ਅਸੀਂ ਥੋੜ੍ਹੀ ਦੇਰ ਲਈ ਫ੍ਰੀ ਹੋ ਕੇ ਇਹ ਸੋਚਦੇ ਕਿ ਇਹ ਸਰੀਰ ਕੁਦਰਤ ਨੇ ਦਿੱਤਾ ਅਤੇ ਇਹਨੂੰ ਖੁਸ਼ ਰੱਖਣਾ, ਇਹ ਮਨ ਨੂੰ ਖੁਸ਼ ਰੱਖਣਾ, ਇਹ ਆਪਣੇ ਆਪ ਨੂੰ ਖੁਸ਼ ਰੱਖਣਾ, ਪਰਮਾਤਮਾ ਨੇ ਸਾਡੇ ਅੰਦਰ ਜੋ ਜੋ ਦਿੱਤੀ ਹੈ, ਜੋ ਸ਼ਕਤੀ ਹੈ, ਸ਼ਕਤੀ ਮਤਲਬ ਜੋਤ ਹੈ, ਜੋਤ ਮਤਲਬ ਆਤਮਾ, ਜੋ ਸਾਹ ਨੇ, ਜੋ ਕੁਛ ਹੈ, ਤੇ ਇਹਨੂੰ ਤੇ ਪਹਿਲਾਂ ਖੁਸ਼ ਕਰ ਲਈਏ। ਜੈ ਨੂੰ ਖਾਧੀਆਂ ਦੁਨੀਆ ਦੀਆਂ ਚੀਜ਼ਾਂ, ਇਹ ਤੇ ਹੁੰਦੀਆਂ ਹੀ ਰਹਿਣਗੀਆਂ, ਹੁੰਦੀਆਂ ਹੀ ਰਹਿੰਦੀਆਂ ਨੇ, ਮੁੱਕੀਆਂ ਨੇ। ਅਸੀਂ ਨਹੀਂ ਜਾਂ ਹਾਂ, ਕੋਈ ਫਰਕ ਹੀ ਨਹੀਂ ਪੈਂਦਾ। ਦੁਨੀਆ ਇੱਦਾਂ ਹੀ ਚੱਕਰ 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 'ਚ ਪਈ ਹੈ। ਕਈ ਜਗ੍ਹਾ ਦੇਖੋ, ਨਵੀਂ ਗੱਲ ਨਹੀਂ ਆਪਾਂ ਕੋਈ ਦੱਸਦੇ, ਇਤਿਹਾਸ ਪੜ੍ਹ ਕੇ ਦੇਖੋ ਕੀ ਕੁਝ ਕਰ ਗਏ ਅਤੇ ਕਿੱਥੇ ਨੇ ਅਤੇ ਕਦੋਂ ਨੇ ਅਤੇ ਕਿਵੇਂ ਨੇ ਅਤੇ ਕੀ ਰੁਕ ਗਿਆ, ਨਹੀਂ ਨਾ ਰੁਕਿਆ। ਅਤੇ ਆਪਣੇ ਆਪ ਨੂੰ ਤੁਸੀਂ ਆਪਣੇ ਲਈ ਅਹਿਮੀਅਤ ਦਿਓ, ਕਿਸੇ ਲਈ ਨਹੀਂ, ਬਿਲਕੁਲ ਨਹੀਂ। ਜਿਹਨੇ ਜਿਹਨੇ ਇਹ ਧਰਤੀ 'ਤੇ ਤੁਹਾਨੂੰ ਭੇਜਿਆ ਨਾ, ਉਹ ਕੁਝ ਨਾ ਕੁਝ ਸੋਚ ਸਮਝ ਕੇ ਭੇਜਿਆ ਹੋਊ, ਬਸ ਉਹ ਸੋਚ ਨੂੰ ਵਰਤ ਲਓ। ਸਮਝ ਗਏ? ਬੜੇ ਸਮਝਦਾਰ ਹੋ ਤੁਸੀਂ। 17 ਸਤੰਬਰ 2025 ਦਿਨ ਬੁੱਧਵਾਰ ਦਾ ਇਕਾਦਸ਼ੀ ਤਿਥੀ ਦਾ ਸ਼ਰਾਧ ਹੈ ਜੀ ਅੱਜ। ਇਕਾਦਸ਼ੀ ਤਿਥੀ ਰਾਤ ਨੂੰ 11:40 ਤੱਕ ਰਹੇਗੀ, ਪੁਸ਼ਿਆ ਨਕਸ਼ਤਰ ਰਹੇਗਾ। ਅੱਜ ਦੇ ਦਿਨ ਯਾਨੀ ਕਿ 17 ਸਤੰਬਰ ਨੂੰ ਜੋ ਬੁੱਧਵਾਰ ਦਾ ਦਿਨ ਹੈ, ਪੁਨਰਵਸੂ ਨਕਸ਼ਤਰ ਸਵੇਰੇ 6:26 ਤੇ ਸੀ, ਉਸ ਤੋਂ ਬਾਅਦ ਚੱਲਿਆ ਪੁਸ਼ਿਆ ਨਕਸ਼ਤਰ, ਕਰਕ ਰਾਸ਼ੀ 'ਚ ਚੰਦਰਮਾ। ਇੰਦਰਾ ਇਕਾਦਸ਼ੀ ਦਾ ਵਰਤ ਰਹੇਗਾ ਜੀ ਅੱਜ ਦੇ ਦਿਨ ਤੇ ਵਿਸ਼ਵਕਰਮਾ ਪੂਜਨ ਵੀ ਕੀਤੀ ਜਾਏਗੀ ਤੇ ਇਕਾਦਸ਼ੀ ਤਿਥੀ ਦਾ ਸ਼ਰਾਧ ਹੈ, ਆਪਾਂ ਤੁਹਾਨੂੰ ਦੱਸਿਆ ਜਿੱਦਾਂ ਹੁਣੇ ਹੀ। ਤੇ ਬੁੱਧਵਾਰ ਨੂੰ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਹੁਣ ਸਿਤਾਰਿਆਂ ਦੀਆਂ ਬਦਲਦੀਆਂ ਹੋਈਆਂ ਸਥਿਤੀਆਂ, ਪਿਛਲੀਆਂ ਤਿੰਨ ਵੀਡੀਓ ਆਪਾਂ ਤੁਹਾਨੂੰ ਪਾਈਆਂ ਨੇ। ਪਹਿਲਾਂ ਪਾਈ ਸੀ ਕਿ ਬੁੱਧ ਰਾਸ਼ੀ ਪਰਿਵਰਤਨ ਕਰਕੇ ਕੰਨਿਆ ਰਾਸ਼ੀ ਚ ਉੱਚਦਾ ਗਿਆ, ਫਿਰ ਪਾਈ ਕਿ ਸੰਗਰਾਂਦ ਦਾ ਦਿਨ ਸੀ ਕੱਲ੍ਹ, ਯਾਨੀ 16 ਤਰੀਕ ਨੂੰ ਸੰਗਰਾਂਦ ਸੀ ਤੇ ਸੂਰਜ ਬੁੱਧ ਦਾ ਯੋਗ ਬਣ ਗਿਆ ਵਧੀਆ। ਤੇ ਉੱਪਰ ਜੀ ਸ਼ੁੱਕਰ ਜੋ ਹੈ ਨਾ, ਇਹ ਵੀ ਕਰਕ ਰਾਸ਼ੀ ਚੋਂ ਨਿਕਲ ਕੇ ਸਿੰਘ ਰਾਸ਼ੀ 'ਚ ਗਿਆ। ਇਹਦੇ ਬਾਰੇ ਵੀ ਅੱਜ ਮੋਟਾ ਮੋਟਾ ਜਿਹਾ ਥੋੜ੍ਹਾ ਜਿਹਾ ਦੱਸਦੀ ਹਾਂ, ਨਾਲ ਚੰਦਰ ਦਾ ਕਰਕ ਰਾਸ਼ੀ 'ਚ ਬੈਠਣਾ ਤੇ ਸ਼ਨੀ ਨਕਸ਼ਤਰ ਬਾਰੇ ਵੀ ਚਰਚਾ ਕਰਾਂਗੇ, ਠੀਕ ਹੈ। ਹਾਂ, ਸਿੰਘ ਰਾਸ਼ੀ ਜੋ ਹੈ ਇਹ ਸੂਰਜ ਦੀ ਰਾਸ਼ੀ ਹੈ ਤੇ ਇਹਦੇ 'ਚ ਪਹਿਲਾਂ ਤੋਂ ਕੇਤੂ ਬਿਰਾਜਮਾਨ ਤੇ ਕੇਤੂ ਤੇ ਸ਼ੁੱਕਰ ਦਾ ਯੋਗ ਬਣਿਆ। ਸ਼ੁੱਕਰ ਕੇਤੂ ਦਾ ਯੋਗ ਨਾ ਕਈ ਵਾਰੀ ਕੀ ਕਰਦਾ ਹੈ ਮੇਨ ਕਿ ਕਈ ਵਾਰੀ ਕੁਛ ਪਰੇਸ਼ਾਨੀਆਂ ਲੇਡੀਜ਼ ਨੂੰ ਦੇ ਜਾਂਦਾ ਹੈ, ਹੈ ਨਾ। ਤਾਂ ਉਹਦੇ ਲਈ ਮੈਂ ਤੁਹਾਨੂੰ ਉਪਾਅ ਵੀ ਦੱਸੂੰਗੀ ਪ੍ਰੋਗਰਾਮ ਦੇ ਅਖੀਰ 'ਚ। ਤੇ ਮੇਨ ਗੱਲ ਅੱਜ ਦਾ ਦਿਨ ਤੇ ਕਿੱਦਾਂ ਦਾ ਜਾਏਗਾ, ਨਾਲ ਸ਼ੁੱਕਰ ਦਾ ਰਾਸ਼ੀ ਪਰਿਵਰਤਨ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੰਭਲ ਕੇ ਚੱਲੋ, ਆਰਾਮ ਨਾਲ ਚੱਲੋ, ਜਿੱਦ ਕੇ ਅੜ ਕੇ ਕੰਮ ਨਾ ਕਰੋ।
ਰੈੱਡ ਕਲਰ ਪਹਿਨੋ। ਔਰ ਸਭ ਤੋਂ ਜ਼ਰੂਰੀ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੋਇਆ, ਚੌਥੇ ਤੋਂ ਨਿਕਲ ਕੇ ਪੰਜਵੇਂ ਚੱਲ ਗਿਆ ਤੇ ਅੱਗੋਂ ਸ਼ੁੱਕਰ ਕੇਤੂ ਦਾ ਯੋਗ, ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ। ਦੂਸਰੀ ਗੱਲ ਇਹ ਹੈ ਕਿ ਪੁਰਾਣੇ ਦੋਸਤ ਮਿੱਤਰ ਮਿਲਨੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਘਰ ਪਰਿਵਾਰ ਨੂੰ ਅਹਿਮੀਅਤ ਨਹੀਂ ਦੇਣੀ, ਇਹ ਧਿਆਨ ਰੱਖਿਓ। ਤੇ ਦੋਸਤਾਂ ਮਿੱਤਰਾਂ ਲਈ ਟਾਈਮ ਜ਼ਰੂਰੀ, ਪਰ ਪਰਿਵਾਰ ਲਈ ਸਭ ਤੋਂ ਜ਼ਿਆਦਾ ਜ਼ਰੂਰੀ, ਕਿਉਂਕਿ ਸ਼ੁੱਕਰ ਪੰਜਵੇਂ ਸ਼ੁਭ ਗੱਲ ਕਰਦਾ, ਸੂਰਜ ਦੇ ਘਰ 'ਚ ਹੈ, ਤਾਂ ਥੋੜ੍ਹੀ ਜਿਹੀ ਸਰੀਰਕ ਪਰੇਸ਼ਾਨੀ ਦੇ ਲਈ ਤੁਸੀਂ ਆਟਾ ਲੈ ਕੇ ਲੰਗਰ 'ਚ ਦਿਓ, ਜਿੰਨਾ ਮਰਜ਼ੀ ਦੇ ਸਕਦੇ ਹੋ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਨੇ ਹੁਣ ਸੋਚ ਰਹੇ ਆ ਕੁਛ ਗੱਡੀ ਰਿਪੇਅਰ ਕਰਵਾਉਣੀ ਹੈ, ਗੱਡੀ ਸਹੀ ਕਰਵਾਉਣੀ ਹੈ, ਗੱਡੀ ਦਾ ਕੁਛ ਕਰਵਾਉਣਾ ਚਾਹੁੰਦੇ ਹੋ ਤਾਂ ਬਿਲਕੁਲ ਆ ਦਿਨਾਂ 'ਚ ਤੁਹਾਡਾ ਹੋ ਰਿਹਾ ਵਾ, ਗੱਡੀ ਤੁਹਾਡੀ ਰਿਪੇਅਰਿੰਗ 'ਚ ਜਾ ਰਹੀ ਹੈ ਔਰ ਵਧੀਆ ਬਣ ਕੇ ਆ ਰਹੀ ਹੈ। ਜੇ ਨਵੀਂ ਗੱਡੀ ਲੈ ਰਹੇ ਹੋ ਤੁਸੀਂ ਤਾਂ ਤੁਹਾਡੇ ਲਈ ਇਹ ਗ੍ਰਹਿ ਅੱਛੇ ਹੋ ਗਏ। ਇਹ ਚੰਦਰ ਦੀ ਸਥਿਤੀ ਜੋ ਹੈ ਉਹ ਤੁਹਾਨੂੰ ਛੋਟੀ ਮੋਟੀ ਯਾਤਰਾ ਵੀ ਕਰਵਾ ਸਕਦੀ ਹੈ। ਪਤਾਸੇ ਦਾ ਸੇਵਨ ਜ਼ਰੂਰ ਕਰ ਲਓ। ਜੈਮਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਸ਼ੁੱਕਰ 12ਵੇਂ ਖਾਨੇ ਦਾ ਮਾਲਕ ਤੀਜੇ ਸਥਾਨ 'ਚ ਗਿਆ। ਮੈਰਿਡ ਹੋ ਤਾਂ ਜੀਵਨ ਸਾਥੀ ਦੀ ਸਲਾਹ ਨਾਲ ਚੱਲਿਓ, ਅਨਮੈਰਿਡ ਹੋ ਤਾਂ ਆਪਣੇ ਪਰਿਵਾਰ ਵਿੱਚ ਆਪਣੀ ਮਾਤਾ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰਦੇ ਰਹੋਗੇ ਤਾਂ ਬ੍ਰਹਿਸਪਤ ਤੇ ਸ਼ੁੱਕਰ ਦੋਨੋਂ ਹੀ ਸ਼ੁਭ ਫਲ ਦੇ ਜਾਣਗੇ। ਚੰਦਰ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਦੂਸਰੇ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਪ੍ਰਾਪਰਟੀ ਸੰਬੰਧੀ ਗੱਲਬਾਤ ਅੱਗੇ ਤੁਰ ਪਵੇਗੀ। ਮੱਥੇ ਤੇ ਦੁੱਧ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸਿਹਤ ਥੋੜ੍ਹੀ ਜਿਹੀ ਖਰਾਬ ਹੈ ਜੀ, ਥੋੜ੍ਹੀ ਜਿਹੀ ਢਿੱਲੀ ਹੈ। ਆਪਣੇ ਆਪ ਨੂੰ ਟਾਈਮ ਦਿਓ, ਸੈਰ ਕਰੋ, ਐਕਸਰਸਾਈਜ਼ ਕਰੋ, ਵਧੀਆ ਦਿਨ ਜਾ ਸਕਦਾ ਹੈ। ਨਾਲ ਹੀ ਰੈੱਡ ਜਾਂ ਗੁਲਾਬੀ ਰੰਗ ਤੁਹਾਡੇ ਲਈ ਅੱਜ ਸ਼ੁਭ ਰਹੇਗਾ। ਸ਼ੁੱਕਰ ਤੁਹਾਡੇ ਲਗਨ ਚੋਂ ਨਿਕਲ ਕੇ ਦੂਸਰੇ ਸਥਾਨ 'ਚ ਆਇਆ। ਥੋੜ੍ਹੀ ਜੋ ਮੈਡੀਸਨ ਚੱਲ ਰਹੀ ਸੀ ਉਹ ਤਾਂ ਚਲੋ ਤੁਸੀਂ ਟਾਈਮ ਸਿਰ ਲੈਣੀ ਹੈ, ਪਰ ਨਾਲ ਜ਼ਰੂਰੀ ਇਹ ਵੀ ਧਿਆਨ ਦੇਣਾ ਹੈ ਕਿ ਧਨ ਤੇ ਪੈਸਾ, ਪੈਸਾ ਮਤਲਬ ਜੋ ਤੁਹਾਡਾ ਕਹਿ ਸਕਦੇ ਕਿ ਸੇਵਿੰਗ ਸੀ, ਉਹ ਅੱਖਾਂ ਬੰਦ ਕਰਕੇ ਕਿਤੇ ਇਨਵੈਸਟਮੈਂਟ ਨਹੀਂ ਕਰਨੀ, ਬਹੁਤ ਸੋਚ ਸਮਝ ਕੇ ਇਨਵੈਸਟ ਕਰਨਾ ਪੈਸਾ, ਤਾਂ ਇਹ ਜ਼ਿਆਦਾ ਪ੍ਰੋਫਿਟ ਤੁਹਾਨੂੰ ਦੇਈ ਜਾਏਗਾ। ਗਾਂ ਨੂੰ ਰੋਟੀ ਪਾਉਂਦੇ ਰਹੋ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦਾ ਮਿੱਤਰ ਨਹੀਂ ਹੈ, ਪਰ 10ਵੇਂ ਖਾਨੇ ਦਾ ਮਾਲਕ ਹੈ, ਤਾਂ ਸਰਕਾਰੀ ਤੌਰ ਤੇ ਇੱਥੇ ਬੈਠ ਕੇ ਫਾਇਦਾ ਹੀ ਕਰੇਗਾ। ਪਰਸਨੈਲਿਟੀ ਅੱਛੀ, ਕੋਈ ਹਸਪੀਟਲ ਦੇ ਚੱਕਰ ਕਿਤੇ ਨਾ ਕਿਤੇ ਲੱਗਣਗੇ। ਕੁਝ ਟੈਸਟ ਕਰਾਉਣ ਬਾਰੇ ਤੁਸੀਂ ਸੋਚ ਰਹੇ ਹੋ ਤਾਂ ਕਰਾ ਲਓ। ਕਪੂਰ ਦੀ ਟਿੱਕੀ ਤੁਸੀਂ ਆਪਣੇ ਕੋਲ ਰੱਖ ਲੈਣੀ ਹੈ ਤੇ ਦੂਸਰਾ ਇਤਰ ਦੀ ਸ਼ੀਸ਼ੀ ਵੀ ਰੱਖ ਸਕਦੇ ਹੋ। ਤੇ ਤੀਜਾ, ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਦਹੀਂ ਧਾਰਮਿਕ ਸਥਾਨ ਤੇ ਰੱਖੋ। ਚੰਦਰ ਦੇ ਮੁਤਾਬਕ ਅੱਜ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਮਨ ਥੋੜ੍ਹਾ ਜਿਹਾ ਡਿਸਟਰਬ ਰਹਿ ਸਕਦਾ। ਵਰਗੋ ਜਾਨੀ ਕੰਨਿਆ ਰਾਸ਼ੀ ਦੇ ਲਈ ਧਨ ਦਾ ਮਾਲਕ 12ਵੇਂ ਸਥਾਨ 'ਚ ਗਿਆ, ਇੱਕਦਮ ਕੋਈ ਨਵਾਂ ਖਰਚਾ ਪੈ ਸਕਦਾ। ਕਿਤੇ ਬਾਹਰ ਜਾਣ ਦੀ ਪ੍ਰੋਗਰਾਮਿੰਗ, ਘੁੰਮਣ ਫਿਰਨ ਦੀ ਪ੍ਰੋਗਰਾਮ, ਬੱਚਿਆਂ ਨਾਲ ਕੋਈ ਪਲੈਨਿੰਗ ਬਣ ਸਕਦੀ ਹੈ। ਘਰ ਪਰਿਵਾਰ ਲਈ ਸਿਤਾਰੇ ਅੱਛੇ ਆ, ਖਰਚਿਆਂ ਤੇ ਥੋੜ੍ਹਾ ਕੰਟਰੋਲ ਕਰੋਗੇ ਤਾਂ ਚੰਗਾ, ਥੋੜ੍ਹੀ ਆਰਥਿਕ ਸਥਿਤੀ ਨਹੀਂ ਤਾਂ ਡਾਵਾਂਡੋਲ ਹੋ ਜਾਏਗੀ। ਤੇ ਖੂਬ ਸਾਰਾ ਪਰਫਿਊਮ ਲਾਓ, ਵੈਲ ਡਰੈਸਡ ਰਹੋ। ਸੂਰਜ ਬੁੱਧ ਲਗਨ 'ਚ ਨੇ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਲਗਨ ਦਾ ਮਾਲਕ ਸ਼ੁੱਕਰ ਇਨਕਮ ਸਥਾਨ 'ਚ ਗਿਆ, ਥੋੜ੍ਹੇ ਦਿਨ ਰਹੇਗਾ, ਇਨਕਮ ਦੇ ਸੋਰਸਸ ਵਧਣਗੇ, ਕੰਮ ਕਾਰ ਲਈ ਗ੍ਰਹਿ ਅੱਛੇ ਹੋ ਜਾਣਗੇ।
ਪਰ ਚੰਦਰ ਰਾਸ਼ੀ ਜੋ ਹੈ 10ਵੇਂ ਸਥਾਨ 'ਚ ਹੈ, ਤਾਂ ਕੋਈ ਚਲਾਨ ਨਾ ਕੱਟਿਆ ਜਾਵੇ ਤਾਂ ਸਪੀਡ ਨੁਕਸਾਨ ਕਰਾਏਗੀ, ਲੱਤ ਬਾਂਹ 'ਚ ਦਰਦ ਕਰਾਏਗੀ। ਤਾਂ ਬੜੇ ਆਰਾਮ ਨਾਲ ਚੱਲੋ, ਬੜੀ ਸਹਿਜਤਾ ਨਾਲ ਚੱਲੋ। ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਤਾਂ ਦੁਕਾਨਦਾਰੀ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਥੋੜ੍ਹਾ ਵਧੀਆ ਹੋਇਆ, ਚੰਗਾ ਹੋਇਆ। ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੇਤੂ ਦੇ ਨਾਲ ਕੰਮਕਾਰ ਦੀ ਥੋੜ੍ਹੀ ਕਲਪਾਹਟ ਜ਼ਰੂਰ ਵਧੀ। 12ਵੇਂ ਖਾਨੇ ਦਾ ਮਾਲਕ ਹੈ, ਥੋੜ੍ਹੀ ਪਿਤਾ ਦੀ ਸਿਹਤ, ਮਾਤਾ ਦੀ ਸਿਹਤ ਖਰਾਬ ਹੋ ਸਕਦੀ ਹੈ, ਉਹਨਾਂ ਦੇ ਵੀ ਟੈਸਟ ਵਗੈਰਾ ਹੋ ਸਕਦੇ ਆ, ਕੋਈ ਬੀਪੀ ਵਗੈਰਾ ਵੱਧ ਸਕਦਾ ਕਿਸੇ ਦਾ। ਤਾਂ ਉਹਦੇ ਲਈ ਕੀ ਕਰਨਾ ਤੁਸੀਂ, ਚੌਲ ਲੈ ਕੇ ਥੋੜ੍ਹੇ ਜਿਹੇ ਜਲ ਪ੍ਰਵਾਹ ਕਰੋ ਤੇ ਦਹੀਂ ਲੈ ਕੇ ਕਦੇ ਕਦੇ ਧਾਰਮਿਕ ਸਥਾਨ 'ਤੇ ਰੱਖੋ, ਅੱਛਾ ਹੋ ਜਾਏਗਾ। ਰਹੀ ਗੱਲ ਚੰਦਰ ਦੀ, ਤਾਂ ਚੰਦਰ ਨੌਵੇਂ ਸ਼ੁਭ ਕੰਮ ਕਰਦਾ ਹੈ, ਪਰ ਸ਼ਨੀ ਦਾ ਨਕਸ਼ਤਰ ਨਹੀਂ ਹੈ। ਆਪਣੇ ਦਿਮਾਗ ਦੇ ਘੋੜੇ ਨੈਗੇਟਿਵ ਨਾ ਭਜਾਓ, ਚੰਗਾ ਸੋਚੋ, ਚੰਗਾ ਕਰੋ, ਸਭ ਸਹੀ ਹੈ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਅੱਜ ਦਾ ਦਿਨ ਥੋੜ੍ਹਾ ਜਿਹਾ ਪਰੇਸ਼ਾਨੀ ਵਾਲਾ, ਮਾਨਸਿਕ ਪਰੇਸ਼ਾਨੀ ਵਾਲਾ ਜਾ ਸਕਦਾ ਹੈ। ਪਰਿਵਾਰਕ ਤੌਰ ਤੇ ਛੋਟੀ ਮੋਟੀ ਨੋਕ ਝੋਕ, ਉਲਝੇਵਾਂ, ਤੁਹਾਡੇ ਨਾਲ ਕਿਸੇ ਦੀ ਬਹਿਸਬਾਜ਼ੀ ਹੋ ਸਕਦੀ ਹੈ। ਤੇ ਰਹੀ ਗੱਲ ਸ਼ੁੱਕਰ ਦੀ, ਤਾਂ ਸ਼ੁੱਕਰ ਜੋ ਹੈ ਉਸ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਠੀਕ ਠਾਕ ਜਿਹਾ ਹੈ, ਨਾ ਬਹੁਤ ਫਾਇਦਾ ਕਰਨ ਵਾਲਾ, ਨਾ ਨੁਕਸਾਨ ਕਰਨ ਵਾਲਾ। ਵਿਦੇਸ਼ ਦੇ ਕੰਮ ਥੋੜ੍ਹੇ ਜਿਹੇ ਡਿਲੇ ਹੋ ਸਕਦੇ ਆ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਸ਼ੁੱਕਰ ਨੂੰ ਸ਼ੁਭ ਕਰਨ ਲਈ ਹਰਾ ਚਾਰਾ ਗਊਸ਼ਾਲਾ ਪਾਓ, ਰਿਲੈਕਸ ਮਿਲੇਗੀ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੇ ਲਈ ਸਿਤਾਰੇ ਜੀਵਨ ਸਾਥੀ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਰਹੇਗੀ। ਅੱਜ ਦਾ ਦਿਨ ਅੱਛਾ ਹੈ, ਚੰਦਰ ਸੱਤਵੇਂ ਹੈ, ਬਹੁਤ ਹੀ ਵਧੀਆ ਹੈ, ਪਰ ਸ਼ੁੱਕਰ ਕੇਤੂ ਦਾ ਯੋਗ, ਕਿਉਂਕਿ ਸ਼ੁੱਕਰ 10ਵੇਂ ਖਾਨੇ ਦਾ ਮਾਲਕ ਹੈ ਤੇ ਉਹ ਚਲਾ ਗਿਆ 8ਵੇਂ ਖਾਨੇ ਵਿੱਚ। ਸਰਕਾਰੀ ਤੌਰ ਤੇ ਮਿਲਦੀ ਮਦਦ ਕੋਈ ਨਾ ਕੋਈ ਰੁਕ ਸਕਦੀ ਆ, ਪਰੇਸ਼ਾਨੀ ਵੱਧ ਸਕਦੀ ਉਹਦੀ ਵਜ੍ਹਾ ਨਾਲ। ਤਾਂ ਤੁਸੀਂ ਸਿਰਫ ਇਹ ਦੇਖਣਾ ਕਿ ਜੋ ਸਰਕਾਰੀ ਉਲਝੇਵੇਂ ਤੁਹਾਡੇ ਪਏ ਹੋਏ ਆ, ਉਸ ਨੂੰ ਬੜੀ ਹਲੀਮੀ ਨਾਲ, ਬੜੀ ਸਹਿਜਤਾ ਨਾਲ ਅੱਗੇ ਵਧਾਉਣਾ। ਤੇ ਉਹ ਜੋ ਚਾਹੋ ਤਾਂ ਸ਼ੁੱਕਰ ਅੱਠਵੇਂ ਦੇ ਲਈ ਮੱਕੀ ਦੀ ਰੋਟੀ ਬਣਾ ਕੇ ਤੁਸੀਂ ਉਹਦੇ 8 ਪੀਸ ਕਰਕੇ ਗਾਂ ਨੂੰ ਖਿਲਾ ਸਕਦੇ ਹੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਘਰ 'ਚ ਕੋਈ ਤੁਸੀਂ ਕੰਸਟਰਕਸ਼ਨ ਦਾ, ਰੰਗ ਰੋਗਨ ਕਰਾਉਣ ਦਾ, ਕੋਈ ਆਪਾਂ ਕਹਿ ਦਈਏ ਆਪਾਂ ਜਿੱਦਾਂ ਘਰ ਵਿੱਚ ਆ ਟੇਬਲ ਕੁਰਸੀਆਂ ਹੈ ਨਾ, ਯਾਨੀ ਕਿ ਜੋ ਵੀ ਤੁਸੀਂ ਸਮਾਨ ਵਗੈਰਾ ਲੈਣ ਬਾਰੇ ਸੋਚ ਰਹੇ ਹੋ, ਸੋਫਾ ਸੈੱਟ ਲੈਣਾ ਜੀ, ਆਹ ਚੇਂਜ ਕਰਨਾ, ਉਹ ਚੇਂਜ, ਉਹਦੇ ਲਈ ਗ੍ਰਹਿ ਅੱਛੇ ਆ। ਖਰਚੇ ਜ਼ਿਆਦਾ ਕਰੋ, ਇਨਕਮ ਆਈ ਜਾਏਗੀ। ਦੂਸਰੀ ਗੱਲ, ਪਰਸਨੈਲਿਟੀ ਅੱਛੀ, ਜਿੰਮ ਵਗੈਰਾ ਜੁਆਇਨ ਕਰਨ ਬਾਰੇ ਸੋਚ ਰਹੇ ਹੋ ਤਾਂ ਸ਼ੁੱਕਰ ਇੱਥੇ ਸ਼ੁਭ ਕੰਮ ਕਰਦਾ। ਸਕੂਟਰ ਮੋਟਰਸਾਈਕਲ ਲੈਣ ਲਈ ਵੀ ਸਮਾਂ ਬਿਲਕੁਲ ਬਿਹਤਰ ਹੈ, ਦੀਵਾਲੀ ਦੇ ਦਿਨ ਚੱਲਣੇ ਆ ਤਾਂ ਅੱਛਾ ਹੀ ਆ। ਦੂਜੀ ਗੱਲ ਇਹ ਆ ਕਿ ਜੋ ਚੰਦਰ ਤੁਹਾਡੇ ਛੇਵੇਂ ਸਥਾਨ 'ਚ ਅੱਜ, ਤਾਂ ਰਾਤ ਨੂੰ ਦੁੱਧ ਨਹੀਂ ਪੀਣਾ ਬਿਲਕੁਲ, ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਪਾਈਸੇਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਠੀਕ ਠਾਕ ਜਿਹਾ ਕੰਮ ਕਰਨ ਵਾਲਾ ਹੈ, ਅਸ਼ਟਮੇ 'ਚ ਹੈ, ਨਾਨਕੇ ਦਾਦਕੇ ਪਰਿਵਾਰ 'ਚ ਕੋਈ ਪ੍ਰੋਬਲਮ ਦੇ ਸਕਦਾ ਹੈ। ਪਰ ਕਰਜ਼ਾ ਲੋਨ ਜੋ ਹੈ ਉਹ ਜ਼ਿਆਦਾ ਨਾ ਲਿਓ, ਕਿਤੇ ਕੋਈ ਲੋਨ 'ਤੇ ਚੀਜ਼ ਲੈਣੀ ਤਾਂ ਘਬਰਾਓ ਵੀ ਨਾ, ਕੋਈ ਨਹੀਂ, ਰਿਸਕ ਤਾਂ ਜ਼ਿੰਦਗੀ 'ਚ ਲੈਣੇ ਪੈਂਦੇ ਆ, ਕਿਉਂਕਿ ਸੂਰਜ ਬੁੱਧ ਤੁਹਾਡੇ ਸੱਤਵੇਂ ਆ, ਜੋ ਤੁਹਾਨੂੰ ਰਿਲੈਕਸ ਹੀ ਦੇ ਰਿਹਾ, ਨੁਕਸਾਨ ਨਹੀਂ ਕਰ ਰਿਹਾ। ਸ਼ਨੀ ਦਾ ਨਕਸ਼ਤਰ ਜੋ ਹੈ, ਬਸ ਨਜ਼ਰਾਂ ਤੋਂ ਬਚੋ, ਭੇਤ ਨਾ ਦਿਓ ਤੇ ਪਰਿਵਾਰ ਦੀ ਸਲਾਹ ਨਾਲ ਚੱਲੋ। ਮੇਨ ਸ਼ਨੀ ਕੀ ਹੈ? ਸ਼ਨੀ ਕਰਮ ਦਾ ਮਾਲਕ ਹੈ, ਕਰਮ ਅੱਛੇ ਕਰਨੇ ਆ, ਨੀਅਤ ਅੱਛੀ ਰੱਖਣੀ, ਕੰਮਕਾਰ ਦੀ ਸਥਿਤੀ ਠੀਕ ਹੁੰਦੀ ਜਾਏਗੀ, ਟੈਨਸ਼ਨ ਨਾ। ਇਹ ਸੀ ਜੀ Astrology with logic, logic ਮਤਲਬ ਤਰਕ, ਤਰਕ ਮਤਲਬ ਸਾਇੰਸ, ਸਾਇੰਸ ਮਤਲਬ ਕਿ ਤੁਸੀਂ ਕਿਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਹੋ। ਇਹ ਬਹੁਤ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ। ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਅਗਰ ਤੁਸੀਂ ਕਿਸੇ ਚੀਜ਼ ਦੇ ਲਈ ਤੁਹਾਡਾ ਮਨ ਨਹੀਂ ਮੰਨਦਾ, ਤਾਂ ਬਿਨਾਂ ਤਰਕ ਤੋਂ ਮੰਨਣਾ ਅਗਰ ਬੇਵਕੂਫੀ ਹੈ, ਤਾਂ ਨਾ ਮੰਨਣਾ ਵੀ ਬੇਵਕੂਫੀ ਹੈ। ਤਰਕ ਤੇ ਲੌਜਿਕ ਹੋਣਾ ਚਾਹੀਦਾ। ਜਿਹਦਾ ਸਿਰ ਪੈਰ ਨਹੀਂ, ਉਹਨੂੰ ਸਿੱਟੋ। ਜਿਹਦਾ ਸਿਰ ਪੈਰ ਹੈ, ਉਹ ਸਮਝੋ ਕਿ ਹੋ ਸਕਦਾ ਹੈ ਭਾਈ, ਠੀਕ ਆ, ਓਕੇ। ਤੇ ਤੁਸੀਂ ਸਮਝਦਾਰ ਹੋ। ਤੇ ਰਹੀ ਗੱਲ ਸ਼ੁੱਕਰ ਕੇਤੂ ਦੇ ਯੋਗ ਦੀ, ਤਾਂ ਸ਼ੁੱਕਰ ਮਤਲਬ ਕਿ ਔਰਤ ਹੈ ਨਾ, ਸ਼ੁੱਕਰ ਮਤਲਬ ਲਗਜ਼ਰੀ ਲਾਈਫ, ਤੇ ਉਹ ਸੂਰਜ ਦੇ ਘਰ 'ਚ ਬੈਠਾ ਹੈ, ਤੇ ਸੂਰਜ ਮਤਲਬ ਕਿ ਗਰਮੀ। ਤਾਂ ਫਲ ਤੇ ਫੁੱਲਾਂ ਵਾਲੇ ਬੂਟੇ ਤੁਸੀਂ ਆਪਣੇ ਘਰ ਦੇ ਆਲੇ ਦੁਆਲੇ ਲਾਓ, ਸ਼ੁੱਕਰ ਸ਼ੁਭ ਹੁੰਦਾ। ਕੇਤੂ ਮਤਲਬ ਲੰਬੇ ਬੂਟੇ, ਤਾਂ ਤੁਸੀਂ ਕਿਸੇ ਨੂੰ ਕਿਸੇ ਵੀ ਜਗ੍ਹਾ ਤੇ ਫਲ ਫੁੱਲਾਂ ਦੇ ਬੂਟੇ ਦੇ ਸਕਦੇ ਹੋ। ਅਗਰ ਸ਼ੁੱਕਰ ਕੇਤੂ ਦੀ ਵਜ੍ਹਾ ਨਾਲ ਤੁਹਾਡੇ ਪਰਿਵਾਰ ਵਿੱਚ ਤੁਹਾਡੀ ਮਦਰ ਦੀ, ਭੈਣ ਦੀ, ਆਪਣੀ ਮਾਤਾ ਦੀ ਸਿਹਤ ਖਰਾਬ ਹੁੰਦੀ ਹੈ, ਤਾਂ ਤੇ ਸ਼ੁੱਕਰ ਲਈ ਚਿੱਟੀਆਂ ਕਲੀਆਂ ਲੈ ਕੇ ਤੁਸੀਂ ਰਾਧਾ ਕ੍ਰਿਸ਼ਨ ਦੇ ਵੀ ਚੜ੍ਹਾ ਸਕਦੇ ਹੋ। ਕਲੀਆਂ ਦਾ ਬੂਟਾ ਤੁਸੀਂ ਸਰਵਜਨਕ ਥਾਂ ਤੇ ਵੀ ਲਾ ਸਕਦੇ ਹੋ। ਚਿੱਟੀਆਂ ਕਲੀਆਂ ਸ਼ੁੱਕਰ ਦੀਆਂ ਮੰਨੀਆਂ ਜਾਂਦੀਆਂ ਨੇ ਤੇ ਕੇਤੂ ਉਹ ਤਿੱਖੀਆਂ ਜਿਹੀਆਂ ਉਹਦੀਆਂ ਹੁੰਦੀਆਂ ਨੇ ਨਾ ਡੰਡੀਆਂ ਜਿਹੀਆਂ, ਤਾਂ ਇਸ ਕਰਕੇ ਉਹ ਮੰਨਿਆ ਜਾਂਦਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।